ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਗ਼ਜ਼ਲ। ਆ ਇੱਕ ਕਵਿਤਾ ਹੈ। ਇਹਦੇ ਔਖੇ ਸ਼ਬਦਾਂ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇਹਦੇ ਬਹੁ ਵਿਕਲਪੀ ਪ੍ਰਸ਼ਨ ਕਿਹੜੇ ਹਨ, ਜਿਹੜੇ ਐਗਜ਼ਾਮ ਵਿੱਚ ਪੁੱਛੇ ਜਾਂਦੇ ਹਨ, ਉਹਦੇ ਬਾਰੇ ਦੱਸਾਂਗਾ। ਵੇਖੋ ਜੀ, ਅੱਜ ਦੇ ਬਹੁ ਵਿਕਲਪੀ ਪ੍ਰਸ਼ਨ। ਗ਼ਜ਼ਲ ਕਵਿਤਾ ਕਿਸ ਦੀ ਲਿਖੀ ਹੋਈ ਸੀ? ਹਰਭਜਨ ਸਿੰਘ ਕੋਮਲ। ਵੀ ਗ਼ਜ਼ਲ ਕਵਿਤਾ ਹੈ ਆ, ਕਿਹਦੀ ਲਿਖੀ ਹੋਈ ਹੈ? ਹਰਭਜਨ ਸਿੰਘ ਕੋਮਲ ਦੀ ਲਿਖੀ ਹੋਈ ਹੈ। ਹਰਭਜਨ ਸਿੰਘ ਕੋਮਲ ਇਹਦੇ ਲੇਖਕ ਹਨ। ਦੂਜਾ ਪ੍ਰਸ਼ਨ ਕਿਹੜਾ ਸੀ? ਹਨੇਰੇ ਦੀ ਸੈਨਾ ਨੂੰ ਰੋਕਣ ਲਈ ਕੀ ਹੋਏਗਾ? ਹਨੇਰੇ ਦੀ ਸੈਨਾ ਨੂੰ ਰੋਕਣ ਲਈ ਕੀ ਹੋਏਗਾ? ਕੁਝ ਸਿਰ ਕੁਰਬਾਨ ਹੋ ਜਾਣਗੇ। ਬਈ ਹਨੇਰੇ ਦੀ ਸੈਨਾ ਨੂੰ ਰੋਕਣ ਲਈ ਕੀ ਹੋਏਗਾ? ਕੁਝ ਸਿਰ ਕੁਰਬਾਨ ਹੋ ਜਾਣਗੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਡਗਰ ਵਿੱਚ ਕਿਹੋ ਜਿਹੀ ਰੇਤ ਹੋਣ ਦੀ ਗੱਲ ਕਹੀ ਗਈ ਹੈ? ਸੜਦੀ। ਬਈ ਡਗਰ ਵਿੱਚ ਕਿਹੋ ਜਿਹੀ ਰੇਤ ਹੋਣ ਦੀ ਗੱਲ ਕੀ ਹੈ? ਡਗਰ ਵਿੱਚ ਕਿਹੋ ਜਿਹੀ ਰੇਤ ਹੋਣ ਦੀ ਗੱਲ ਕਹੀ ਗਈ ਹੈ? ਡਗਰ ਵਿੱਚ ਸੜਦੀ ਰੇਤ ਹੋਣ ਦੀ ਗੱਲ ਕਹੀ ਗਈ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? ਗ਼ਜ਼ਲ ਵਿੱਚ ਹਨੇਰੀ ਨੂੰ ਕਿਹੋ ਜਿਹੀ ਕਿਹਾ ਗਿਆ ਹੈ? ਚੰਦਰੀ। ਗ਼ਜ਼ਲ ਬਈ ਚੌਥੇ ਪ੍ਰਸ਼ਨ ਵਿੱਚ ਕੀ ਪੁੱਛਿਆ ਗਿਆ ਸੀ? ਗ਼ਜ਼ਲ ਵਿੱਚ ਹਨੇਰੀ ਨੂੰ ਕਿਹੋ ਜਿਹੀ ਕਿਹਾ ਗਿਆ ਸੀ? ਗ਼ਜ਼ਲ ਵਿੱਚ ਹਨੇਰੀ ਨੂੰ ਚੰਦਰੀ ਕਿਹਾ ਗਿਆ ਸੀ। ਕੀ? ਚੰਦਰੀ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਲੋਕਾਂ ਦੁਆਰਾ ਕਿਸ ਦਾ ਦੁੱਖ ਵਿਸਰਨ ਦੀ ਗੱਲ ਕਹੀ ਗਈ ਹੈ? ਮਾਵਾਂ ਦਾ। ਲੋਕਾਂ ਦੁਆਰਾ ਕਿਸ ਦਾ ਦੁੱਖ ਵਿਸਰਨ ਦੀ ਗੱਲ ਕਹੀ ਗਈ ਹੈ? ਲੋਕਾਂ ਦੁਆਰਾ ਮਾਵਾਂ ਦਾ ਦੁੱਖ ਵਿਸਰਨ ਦੀ ਗੱਲ ਕਹੀ ਗਈ ਸੀ। ਕਿਹਦੀ? ਮਾਵਾਂ ਦਾ ਦੁੱਖ ਵਿਸਰਨ ਦੀ ਗੱਲ ਕਹੀ ਗਈ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ ਵਿਦਿਆਰਥੀਓ? ਰਾਹ ਭੁੱਲੇ ਲੋਕਾਂ ਘਰ ਕਦੋਂ ਪਰਤਣਗੇ? ਸ਼ਾਮਾਂ ਨੂੰ। ਰਾਹ ਭੁੱਲੇ ਹੋਏ ਲੋਕ ਘਰ ਕਦੋਂ ਪਰਤਣਗੇ? ਸ਼ਾਮਾਂ ਨੂੰ। ਰਾਹ ਭੁੱਲੇ ਹੋਏ ਲੋਕ ਸ਼ਾਮਾਂ ਨੂੰ ਘਰ ਪਰਤਣਗੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਕੀ ਦਿੱਤੇ ਬਗੈਰ ਜ਼ਮਾਨਾ ਨਹੀਂ ਸੰਵਰ ਸਕਦਾ? ਭੇਟ। ਕੀ ਦਿੱਤੇ ਬਗੈਰ ਜ਼ਮਾਨਾ ਨਹੀਂ ਸੰਵਰ ਸਕਦਾ? ਭੇਟ ਦਿੱਤੇ ਬਗੈਰ ਜ਼ਮਾਨਾ ਨਹੀਂ ਸੰਵਰ ਸਕਦਾ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪ੍ਰਸ਼ਨ ਨੰਬਰ 8ਵਾਂ। ਲੋਕ ਕਿਸ ਦੇ ਸਹਾਰੇ ਸਕਦੀ ਨਦੀ ਨੂੰ ਤਰਨਗੇ? ਲੋਕ ਕਿਸ ਦੇ ਸਹਾਰੇ ਸਕਦੀ ਨਦੀ ਨੂੰ ਤਰਨਗੇ? ਬਾਹਾਂ ਦੇ ਦਮ ਦੇ ਸਹਾਰੇ। ਲੋਕ ਬਾਹਾਂ ਦੇ ਦਮ ਦੇ ਸਹਾਰੇ ਸਕਦੀ ਨਦੀ ਨੂੰ ਤਰਨਗੇ। ਸਕਦੀ ਨਦੀ ਨੂੰ ਕੀ ਕਰਨਗੇ ਬਈ? ਸਕਦੀ ਨਦੀ ਨੂੰ ਤਰਨਗੇ। ਕਿਹਦੇ? ਬਾਹਾਂ ਦੇ ਦਮ ਦੇ ਸਹਾਰੇ ਲੋਕ ਸਕਦੀ ਨਦੀ ਨੂੰ ਤਰਨਗੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ ਵਿਦਿਆਰਥੀਓ?
ਜੇ ਹੁਣ ਵੀ ਆਲ੍ਹਣੇ ਨਹੀਂ ਬਚਾਏ ਤਾਂ ਕੀ ਬਿਖਰ ਜਾਵੇਗਾ? ਜੇ ਹੁਣ ਵੀ ਆਲ੍ਹਣੇ ਨਹੀਂ ਬਚਾਏ ਤਾਂ ਕੀ ਬਿਖਰ ਜਾਏਗਾ? ਤਿਣਕੇ। ਵੀ ਕੀ ਪੁੱਛਿਆ ਗਿਆ ਸੀ? ਜੇ ਹੁਣ ਵੀ ਆਲ੍ਹਣੇ ਨਹੀਂ ਬਚਾਏ ਤਾਂ ਕੀ ਬਿਖਰ ਜਾਏਗਾ? ਹੁਣ ਵੀ ਆਲ੍ਹਣੇ ਨਹੀਂ ਬਚਾਏ ਤਾਂ ਤਿਣਕੇ ਬਿਖਰ ਜਾਣਗੇ, ਤਿਣਕੇ ਬਿਖਰ ਜਾਣਗੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪ੍ਰਸ਼ਨ ਨੰਬਰ 10ਵਾਂ, ਬਦਲਦੇ ਜ਼ਮਾਨੇ ਵਿੱਚ ਕਿਸ ਨੂੰ ਟੀਚ ਜਾਣਿਆ ਜਾਵੇਗਾ? ਬਦਲਦੇ ਜ਼ਮਾਨੇ ਵਿੱਚ ਕਿਸ ਨੂੰ ਟੀਚ ਜਾਣਿਆ ਜਾਏਗਾ? ਕਿਹਨੂੰ? ਰਿਸ਼ਤਿਆਂ ਨੂੰ। ਬਦਲਦੇ ਜ਼ਮਾਨੇ ਵਿੱਚ ਰਿਸ਼ਤਿਆਂ ਨੂੰ ਟੀਚ ਜਾਣਿਆ ਜਾਵੇਗਾ। ਵਿਦਿਆਰਥੀਓ, ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਅੱਜ ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।